ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਦੋਨਾ ਤੇਲੂਮਲ ਤੋਂ ਜਿਹੜੀ ਇੱਕ ਬੜੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਥੋਂ ਦਾ ਇੱਕ ਕਿਸਾਨ ਜਿਹੜਾ ਏ ਉਹ ਕੰਡਿਆਲੀ ਤਾਰ ਪਾਰ ਕਰਕੇ ਜਿਹੜਾ ਏ ਆਪਣੀ ਖੇਤੀ ਕਰਨ ਦੇ ਲਈ ਗਿਆ ਸੀ, ਜੇ ਜਿਸ ਦੇ ਦੌਰਾਨ ਦਰਿਆਈ ਖੇਤਰ ਦੇ ਵਿੱਚ ਡੁੱਬਣ ਦੇ ਨਾਲ ਇਸ ਕਿਸਾਨ ਦੀ ਮੌਤ ਹੋ ਗਈ। ਜਿਸ ਤੋਂ ਬਾਅਦ ਬੀਐਸਐਫ ਦੀਆਂ ਟੀਮਾਂ ਨੇ ਲੱਭਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਅਜੇ ਤੱਕ ਕਿਸਾਨ ਦੀ ਜਿਹੜੀ ਹੈ ਉਹ ਲਾਸ਼ ਨਹੀਂ ਮਿਲ ਸਕੀ।
ਕੀ ਨਾਮ ਤੁਹਾਡਾ?
ਹਰਵਿੰਦਰ ਸਿੰਘ।
ਹਰਵਿੰਦਰ, ਕੀ ਲੱਗਦੇ ਸੀਗੇ ਆਪਣੇ?
ਮੇਰੇ ਫਾਦਰ ਸਾਹਿਬ ਸੀਗੇ।
ਕਿੰਨੀ ਕੁ ਉਮਰ ਸੀਗੀ?
ਇਹਨੇ ਪਚਵੰਜਾ ਸਾਲ ਉਮਰ ਹੈ ਜੀ।
ਤੇ ਕੀ ਕਰਨ ਗਏ ਸੀ?
ਤੇ ਸਰ ਪਾਣੀ ਲਾਉਣ ਗਏ ਸੀਗੇ ਕਣਕ ਨੂੰ ਜੀ।
ਪਾਣੀ ਲਾਉਣ ਗਏ ਸੀ?
ਹਾਂਜੀ।
ਅੱਛਾ, ਕੀ ਵਾਪਸ ਆ ਰਹੇ ਸੀ ਕਿੱਦਾਂ?
ਹਾਂਜੀ ਸਰ, ਚਾਰ ਵਜੇ ਦੇ ਚਾਰ ਸਾਢੇ ਚਾਰ ਵਜੇ ਦੇ ਕਰੀਬ ਵਾਪਸ ਆ ਰਹੇ ਸੀਗੇ ਜੀ।
ਹੂੰ ਹੂੰ।
ਤੇ ਅ, ਪਹਿਲਾਂ ਤਾਂ ਦਰਿਆ 'ਚ ਪਾਣੀ, ਦਰਿਆ ਦੇ ਵਿੱਚ ਬੇੜਾ ਲੱਗ ਜਾਂਦਾ ਜੀ ਥੱਲੇ, ਤੇ ਅ, ਇੱਕ ਵਾਰੀ ਇੱਕਦਮ ਪਾਣੀ ਵੱਧ ਗਿਆ, ਪੈਰ ਫਿਸਲ ਗਿਆ ਕਹਿ ਰਹੇ ਸੀਗੇ, ਤੇ ਉਹ ਪਾਣੀ ਵਧਣ ਕਰਕੇ ਇਹਨਾਂ ਨੂੰ ਦਰਿਆ ਦੇ ਵਿੱਚ ਸਿੱਧਾ ਤਾਰੂ ਹੋ ਗਿਆ, ਤਾਰ ਤਰ ਕੇ ਲੈ ਗਏ।
ਇਹ ਕਿਸ ਤਰ੍ਹਾਂ ਹਾਦਸਾ ਕਿੱਥੇ ਹੋਇਆ, ਕਿਹੜੀ ਜਗ੍ਹਾ ਤੇ ਹੋਇਆ?
ਇਹ ਸਰ ਇੱਕ ਸੌ ਪਚਾਨਵੇਂ ਬਟਾ ਇੱਕ ਗੇਟ ਦੇ ਕੋਲੇ ਹੋਇਆ ਜੀ, ਦੋਨਾ ਤੇਲੂਮਲ।
ਠੀਕ, ਹੁਣ ਕੀ ਮੰਗ ਹੈ ਤੁਹਾਡੀ?
ਸਰ ਮੰਗ ਕੋਈ ਨਹੀਂ, ਬਸ ਸਾਨੂੰ ਜਿੱਦਾਂ ਵੀ ਆ ਸਾਨੂੰ ਲੱਭ ਕੇ ਦੇ ਦੇਣ ਬਸ।
ਹੂੰ ਹੂੰ। ਕਿੰਨੀ ਉਮਰ ਸੀ ਇਹਨਾਂ ਦੀ?
ਸਰ ਇਹਨੇ ਪਚਵੰਜਾ ਸਾਲ ਉਮਰ ਸੀ।
ਖੇਤੀ ਕਰਨ ਗਿਆ ਸੀ?
ਹਾਂਜੀ ਸਰ।
ਠੀਕ। ਕੀ ਨਾਮ ਹੈ ਜੀ ਤੁਹਾਡਾ?
ਓਮ ਪ੍ਰਕਾਸ਼ ਏਐਸਆਈ ਥਾਣਾ ਮਮਦੋਟ ਤੋਂ।
ਹਾਂਜੀ, ਤੁਸੀਂ ਆਏ ਇੱਥੇ ਦੇਖਿਆ ਕੀ ਕੁਛ ਦੇ?
ਮੌਕੇ ਤੇ ਆਏ, ਪਾਣੀ ਦਾ ਬਹਾਅ ਤੇਜ਼ ਹੈ ਜੀ।
ਹਾਂਜੀ ਹਾਂਜੀ।
ਤੇ ਅਜੇ ਡੈੱਡ ਬੋਡੀ ਜੋ ਉੱਪਰ ਨਹੀਂ ਆਈ ਅਜੇ, ਤੇ ਬਾਕੀ ਅਜੇ ਕਾਰਵਾਈ ਜੋ ਡੈੱਡ ਬੋਡੀ ਮਿਲਣ ਦੇ ਅਨੁਸਾਰ ਕੀਤੀ ਜਾਏਗੀ।
ਕਿੰਨੇ ਗਏ ਸੀ ਬੰਦੇ ਤੇ ਕਿੰਨੇ ਆਏ ਵਾਪਸ?
ਅਹ ਅਸੀਂ ਦੋ ਗਏ ਜੀ।
ਨਹੀਂ, ਅੰਦਰ ਕੋਈ ਲੱਭ ਰਹੇ ਨੇ ਕੋਈ?
ਨਹੀਂ, ਅੰਦਰ ਗਏ ਆਪਾਂ ਆਪਣਾ ਬੀਐਸਐਫ ਦੀ ਪਾਰਟੀ ਵੀ ਅੰਦਰ ਹੀ ਹੈ ਜੀ।
ਹੂੰ ਹੂੰ।
ਬੋਰਡ ਦੇ ਵਿੱਚ ਅੰਦਰ ਹੀ ਟਰਾਈ ਮਾਰਦੇ ਫਿਰ ਰਹੇ ਨੇ, ਤੇ ਅਸੀਂ ਵੀ ਮੌਕੇ ਤੇ ਵੇਖ ਕੇ ਉੱਥੇ ਹੀ ਖੜੇ ਹਾਂ ਜੀ, ਗੇਟ ਤੇ ਹੀ ਖੜੇ ਹਾਂ ਅਸੀਂ।
ਗੇਟ ਤੇ ਖੜੇ।
ਹਾਂਜੀ।
ਤੇ ਹੁਣ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ?
ਦੇਖੋ ਜੀ, ਹੁਣ ਗੋਤਾਖੋਰ ਟੀਮ ਆਏਗੀ, ਉਹ ਉਹੀ ਇਸ ਟਾਈਮ ਆਪਣਾ ਤਲਾਸ਼ ਕਰ ਸਕਦੀ ਹੈ ਜੀ।
ਕੀ ਕੀ ਨੈਕਸਟ ਕੋਈ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਹੋਏਗੀ ਜੀ, ਜਦੋਂ ਆਪਣਾ ਡੈੱਡ ਬੋਡੀ ਮਿਲੇਗੀ ਉਸ ਤੋਂ ਬਾਅਦ ਕਾਰਵਾਈ ਜੋ ਵੀ ਬਣ।